ਲੋਕ ਤਾਂ ਹੁਣ ਕਿਸੇ ਦੇ ਵਿਆਹ ਸ਼ਾਦੀ ਦੇ ਵਿੱਚ ਜਾਣ ਤੋਂ ਵੀ ਜਿਹੜਾ 100 ਵਾਰ ਪਹਿਲਾਂ ਸੋਚਣਗੇ ਕਿ ਕਿਤੇ ਉੱਥੇ ਗੋਲੀ ਨਾ ਚੱਲ ਜਾਵੇ।
ਤੇ ਇਸ ਤਰੀਕੇ ਦਾ ਮਾਹੌਲ ਸੀ, ਪਤਾ ਹੀ ਨਹੀਂ ਲੱਗ ਰਿਹਾ। ਲੋਕ ਸਟਾਲਾਂ ਦੇ ਪਿੱਛੇ ਛੁਪ ਰਹੇ ਹੈ, ਬੜੇ ਸਾਈਡ 'ਚ ਫਿਲਮਾਂ ਦੀ ਤਰ੍ਹਾਂ ਜਿੱਦਾਂ ਆਪਣੇ ਆਪ ਨੂੰ ਨਿਕਲ ਰਿਹਾ। ਔਰ ਜੋ ਉਹਨਾਂ ਦੇ ਘਰ ਦੇ ਦੱਸਦੇ ਕਿ ਇਸ ਤਰੀਕੇ ਦੇ ਵਿਆਹ 'ਚ ਜਾਣਾ ਬਿਲਕੁਲ ਨਹੀਂ, ਮਤਲਬ ਪਰਿਵਾਰ, ਆਮ ਲੁਧਿਆਣੇ ਦੀ ਜਨਤਾ, ਪੰਜਾਬ ਦੇ ਲੋਕ ਇਹ ਘਟਨਾ ਸੁਣ ਕੇ ਆਪਣੇ ਆਪ ਨੂੰ ਸੇਫ ਹੀ ਨਹੀਂ ਫੀਲ ਸਮਝਦੇ।
ਪਹਿਲਾਂ ਵੀ ਇਹਨਾਂ ਦੀ ਝੜਪ ਜਿਹੜੀ ਹੈ ਹੋ ਚੁੱਕੀ ਹੈ, ਪਰ ਸਵਾਲ ਇਹ ਹੈ ਕਿ ਜਿਨ੍ਹਾਂ ਨੇ ਇਹਨਾਂ ਨੂੰ ਇਨਵਾਈਟ ਕੀਤਾ ਕਿ ਉਹਨਾਂ ਨੂੰ ਪਤਾ ਨਹੀਂ ਸੀ ਕਿ ਇਹ ਕਿਸ ਤਰੀਕੇ ਦੇ ਲੋਕ ਨੇ, ਇਹਨਾਂ ਦੇ ਵੱਲੋਂ ਉੱਥੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ।
ਬੁਲਾਉਣ ਵਾਲਿਆਂ ਨੂੰ ਬਿਲਕੁਲ ਸੋਚਣਾ ਚਾਹੀਦਾ ਕਿ ਕਿਸ ਤਰੀਕੇ ਦੇ ਲੋਕਾਂ ਨੂੰ ਆਪਾਂ ਇਨਵਾਈਟ ਕਰ ਰਹੇ ਹਾਂ, ਕਿ ਅਗਰ ਕੋਈ ਪੁਰਾਣੀ ਲਾਗ ਡਾਟ ਵੀ ਹੈਗੀ ਹੈ ਤਾਂ ਅਵੋਇਡ ਕਰਨਾ ਚਾਹੀਦਾ ਸੀਗਾ।
ਇਸ ਤਰ੍ਹਾਂ ਦੀ ਘਟਨਾ ਕਦੀ ਮੈਂ ਆਪਣੇ ਜੀਵਨ ਕਾਲ 'ਚ ਕਦੀ ਨਹੀਂ ਸੁਣੀ। ਜੋ ਹਾਦਸਾ ਹੋਇਆ ਕੱਲ੍ਹ, ਇਹ ਮਤਲਬ ਕਿ ਵੀ ਰੂਹ ਕੰਬਣ ਵਾਲਾ ਹਾਦਸਾ ਹੋਇਆ।
ਘਟਨਾ ਸੁਣ ਕੇ ਨਾ ਬਾਰ-ਬਾਰ ਐਂ ਲੱਗ ਰਿਹਾ ਕਿ ਇੱਕ ਵਿਆਹ ਸਮਾਗਮ ਦੌਰਾਨ ਹੋਇਆ। 70-80 ਗੋਲੀ, ਉਹਨਾਂ 'ਚੋਂ ਕਿਆ ਕੋਈ ਕਿੰਨੀਆਂ ਕੁ ਲਾਇਸੈਂਸੀ ਸੀ, ਇਹ ਚੈੱਕ ਕਰਨਾ ਚਾਹੀਦਾ। ਚਲਾਉਣ ਵਾਲੇ ਲੋਕ ਕੌਣ, ਕੋਈ ਵੀ ਨਹੀਂ ਬਖਸ਼ਿਆ ਜਾਣਾ ਚਾਹੀਦਾ।
ਉਹਨਾਂ ਨੇ ਉਹਨਾਂ ਨੂੰ ਰੋਕਿਆ ਵੀ ਹੈ ਕਿ ਵੀ ਤੁਸੀਂ ਫੇਰੇ ਕਰਾ ਰਹੇ ਹੋ, ਵੀ ਇੱਥੇ ਜਾਨਾਂ ਚਲੇ ਗਈਆਂ। ਪੁਲਿਸ ਮੌਜੂਦ ਸੀਗੀ ਉੱਥੇ। ਇੰਸਟੈਂਟ ਇੱਕ 2 ਘੰਟੇ ਦੇ ਵਿੱਚ ਵਿੱਚ ਇੰਨਾ ਕੁਝ ਹੋ ਰਿਹਾ ਤੇ ਲੋਕ ਉੱਥੋਂ, I don't know ਕਿ ਵੀ ਇੱਕ ਸਵਾਲ ਜਵਾਬ ਨਹੀਂ ਹੈਗਾ ਇਸ ਚੀਜ਼ਾਂ ਦਾ ਵੀ ਇਹ ਕਿਸ ਸਮਾਜ ਕਿਸ ਤਰਫ ਜਾ ਰਿਹਾ ਹੈ।
ਲੁਧਿਆਣਾ ਸ਼ਹਿਰ ਦੇ ਵਿੱਚ ਬੀਤੀ ਰਾਤ ਇੱਕ ਵਿਆਹ ਸਮਾਗਮ ਦੇ ਵਿੱਚ, Marriage Palace ਦੇ ਵਿੱਚ ਦੋ ਧੜੇਬੰਦੀਆਂ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਫਾਇਰ ਕਰ ਦਿੱਤੇ ਗਏ, ਜਿਸ ਦੇ ਨਾਲ ਦੋ ਲੋਕਾਂ ਦੀ ਮੌਤ ਹੋ ਗਈ ਤੇ ਇੱਕ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਹੈ। ਸੋ ਤੁਹਾਨੂੰ ਉਹ ਘਰ ਦਿਖਾਉਣ ਜਾ ਰਹੇ ਹਾਂ, ਵਰਿੰਦਰ ਕਪੂਰ ਜਿਨ੍ਹਾਂ ਦਾ ਵਿਆਹ ਸੀ, ਲੁਧਿਆਣਾ ਦੇ ਪੱਖੋਵਾਲ ਰੋਡ ਤੇ ਇੱਕ Marriage Palace ਦੇ ਵਿੱਚ ਵਿਆਹ ਸੀ। ਤਾਂ ਇਹ ਉਹ ਘਰ ਹੈ ਜਿਸ ਘਰ ਦੇ ਵਿੱਚ ਵਿਆਹ ਜਿਹੜਾ ਰੱਖਿਆ ਗਿਆ ਸੀ ਤੇ ਨਾਲ ਹੀ ਹੁਣ ਤੁਹਾਨੂੰ ਉਹ ਘਰ ਦਿਖਾਉਣ ਜਾ ਰਹੇ ਹਾਂ ਜਿਸ ਘਰ ਦੇ ਵਿੱਚ ਇਸ ਸਮੇਂ ਮਾਤਮ ਦਾ ਮਾਹੌਲ ਹੈ। ਬਿਲਕੁਲ ਹੀ ਇਸੇ ਘਰ ਦੇ ਨਾਲ ਦੂਜੇ ਘਰ ਦੇ ਵਿੱਚ ਜਿਹੜੀ ਹੈ ਉਹ ਹੁਣ ਮੌਤ ਜਿਹੜੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਵਰਿੰਦਰ ਕਪੂਰ ਦੇ ਗੁਆਂਢੀ ਵਾਸੂ, ਜੋ ਕਿ ਉਸ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਸਨ, ਤਾਂ ਉੱਥੇ ਜਦੋਂ ਫਾਇਰਿੰਗ ਹੋਈ ਤਾਂ ਗੋਲੀ ਜਿਹੜੀ ਹੈ ਵਾਸੂ ਦੇ ਆ ਕੇ ਜਿਹੜੀ ਲੱਗੀ ਹੈ, ਜਿਸ ਤੋਂ ਬਾਅਦ ਉਹਨਾਂ ਦੀ ਹਸਪਤਾਲ ਲਿਜਾਂਦੇ ਹੋਏ ਜਿਹੜੀ ਮੌਤ ਹੋ ਗਈ ਹੈ। ਸੋ ਘਰ ਦੇ ਵਿੱਚ ਮਾਤਮ ਦਾ ਮਾਹੌਲ ਛਾ ਗਿਆ। ਦੱਸਿਆ ਜਾ ਰਿਹਾ ਕਿ ਵਾਸੂ ਦੇ ਜਿਹੜੇ ਕੱਲਾ ਕੱਲਾ ਕਮਾਉਣ ਵਾਲਾ ਸੀ ਤੇ ਘਰ ਦੇ ਵਿੱਚ ਜਿਹੜੀ ਹੈ ਦੋ ਬੱਚੇ ਤੇ ਇੱਕ ਵਾਈਫ ਨੇ। ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਲੋਕ ਇੱਥੇ ਮੌਜੂਦ ਨੇ। ਸੌਰਵ ਜੀ, ਕੀ ਰਿਸ਼ਤਾ ਸੀ ਤੁਹਾਡਾ ਵਾਸੂ ਜੀ ਦੇ ਨਾਲ?
ਮੇਰਾ ਤੋਂ ਵਾਸੂ ਚੋਪੜਾ ਸਕੂਲ ਸਮੇਂ ਦਾ ਸਾਥੀ, ਇਕੱਠੇ ਪੜ੍ਹੇ, ਇਕੱਠੇ ਖੇਡੇ। ਲਗਭਗ ਅੱਜ ਸਵੇਰ ਦਾ ਜਿਹੜਾ ਸਾਡਾ ਭਾਰਤੀ ਵਿਦਿਆ ਮੰਦਿਰ ਸਕੂਲ ਊਧਮ ਸਿੰਘ ਨਗਰ ਦਾ ਗਰੁੱਪ ਬਣਿਆ ਹੋਇਆ, ਉਹਦੇ ਵਿੱਚ ਸਵੇਰ ਤੋਂ ਹੀ ਜਦੋਂ ਮੈਨੂੰ ਪਤਾ ਲੱਗਾ ਕਿ ਕੱਲ੍ਹ ਦੀ ਜਿਹੜੇ ਵਿਵਾਹ ਸਮਾਗਮ ਦੌਰਾਨ ਗੋਲੀ ਵਾਰੀ ਹੋਈ ਹੈ, ਉਹਦੇ ਵਿੱਚ ਸਾਡਾ ਸਾਥੀ ਚਲਾ ਗਿਆ ਜਿਹਦਾ ਕੋਈ ਕਸੂਰ ਨਹੀਂ, ਜਿਹਦਾ ਕੋਈ ਕਸੂਰ ਨਹੀਂ, ਸਿਰਫ ਇੱਕ ਵਿਆਹ ਅਟੈਂਡ ਕਰਨ ਗਿਆ ਕਿਉਂਕਿ ਉਹਦੇ ਨਾਲ ਦੇ ਗੁਆਂਢੀ ਦਾ ਵਿਆਹ ਸੀਗਾ, ਉਸ ਨਾਤੇ ਆਪਣੇ ਪਰਿਵਾਰ ਨਾਲ ਗਿਆ। ਉਹਦਾ ਇਸ ਤਰੀਕੇ ਨਾਲ ਚਲੇ ਜਾਣਾ ਬੜਾ, ਅੱਜ ਸਵੇਰ ਦਾ ਸਾਡੇ ਜਿਹੜੇ ਦੋਸਤਾਂ ਦਾ ਗਰੁੱਪ ਬਣਿਆ, ਉਹਦੇ ਵਿੱਚ ਟੀਚਰਸ ਵੀ ਨੇ, ਸੁਣ ਕੇ ਹੈਰਾਨ ਹੈ। ਪੰਜਾਬ ਦੇ ਵਿੱਚ ਫੇਲ ਲਾਅ ਐਂਡ ਆਰਡਰ ਦੀ ਗੱਲ ਹੋ ਰਹੀ ਹੈ ਕਿ ਇੱਕ ਅਣਜਾਣ ਜਿਹਦਾ ਇਸ ਘਟਨਾ ਨਾਲ ਕੋਈ ਲੈਣਾ ਦੇਣਾ ਹੀ ਨਹੀਂ, ਕਿਸੇ ਗਰੁੱਪ ਨਾਲ ਕੋਈ ਲੈਣਾ ਦੇਣਾ ਨਹੀਂ, ਉਸ ਵਿਆਹ ਸ਼ਾਦੀ ਨੂੰ ਅਟੈਂਡ ਕਰਨ ਦੇ ਬਹਾਨੇ ਬੈਠਾ ਹੁੰਦਾ ਕਹਿੰਦੇ ਦੂਰ ਉਹ, ਪਰ ਫਿਰ ਵੀ ਉਹਨੂੰ ਪਤਾ ਲੱਗਦਾ ਕਿ ਪਿੱਛੇ ਦਰਦ ਹੋ ਰਹੀ ਹੈ, ਗੋਲੀ ਲੱਗੀ ਹੈ। ਉਹਦਾ ਚਲੇ ਜਾਣਾ ਮੈਂ ਸਮਝਦਾ ਸਾਡੇ ਲਈ ਪਰਸਨਲ ਘਾਟਾ ਹੈ। ਪਰਮਾਤਮਾ ਇਸ ਪਰਿਵਾਰ ਨੂੰ, ਉਹਨਾਂ ਦੇ ਸਾਰੇ ਸਾਥੀਆਂ ਨੂੰ ਇਸ ਦੁੱਖ ਨੂੰ ਸਹਿਣ ਦੀ ਹਿੰਮਤ ਦੇਣ।
ਤੁਸੀਂ ਵੀ ਵਿਆਹ ਦੇ ਵਿੱਚ ਗਏ ਸੀ, ਮੌਜੂਦ ਸੀ?
ਨਹੀਂ, ਮੈਂ ਨਹੀਂ ਵਿਆਹ ਤੇ ਸੀਗਾ ਉਸ ਸਮੇਂ।
ਤੁਹਾਨੂੰ ਕਦੋਂ ਪਤਾ ਲੱਗਿਆ ਕਿ ਸੌਰਵ ਦੇ ਵਾਸੂ ਦੇ ਗੋਲੀ ਲੱਗੀ?
ਮੈਨੂੰ ਤਾਂ ਸਵੇਰੇ ਪਤਾ ਲੱਗਾ ਜਦੋਂ ਸਾਡਾ ਇੱਕ WhatsApp group ਬਣਿਆ ਹੋਇਆ ਭਾਰਤੀ ਵਿਦਿਆ ਮੰਦਿਰ ਸਕੂਲ ਦੇ ਜਿੰਨੇ ਵੀ ਸਾਰੇ ਅਸੀਂ ਐਲੂਮਨਾਈ ਹੈ, ਉਸ ਸਮੇਂ ਇਕੱਠੇ ਪੜ੍ਹੇ, ਉਹਨਾਂ ਲੋਕਾਂ ਦਾ ਇੱਕ ਗਰੁੱਪ ਬਣਿਆ ਦੋਸਤਾਂ ਦਾ। ਦਿਖਾਉਂਗੇ ਮੈਂ ਤੁਹਾਨੂੰ, ਉਹਦੇ ਵਿੱਚ ਸਵੇਰ ਦੀ ਵਾਸੂ ਦੀ ਫੋਟੋ ਚੱਲਦੀ ਪਈ ਹੈ ਕਿ ਦੇਖੋ ਜੀ ਸਾਡਾ ਸਾਥੀ ਚਲਾ ਗਿਆ। ਉਦੋਂ ਮੈਂ ਸੁਣ ਕੇ ਹੈਰਾਨ ਹੋਇਆ ਕਿ ਸਾਡਾ, ਆਹ ਦੇਖੋ ਇਹਦੇ ਵਿੱਚ ਸਵੇਰ ਦੀ, ਆਹ ਦੇਖੋ ਜੀ ਸਵੇਰ ਦੇ ਦੋਸਤ ਸਾਡੇ ਪਾ ਰਹੇ ਹੈ ਕਿ ਸਾਡਾ ਵਾਸੂ ਦੋਸਤ ਚਲਾ ਗਿਆ। ਤਾਂ ਮੈਨੂੰ ਤੋਂ ਸਵੇਰੇ ਇਸ ਘਟਨਾ ਦੀ ਜਾਣਕਾਰੀ ਮਿਲੀ ਕਿਉਂਕਿ ਮੈਂ ਤੋਂ ਕੱਲ੍ਹ ਖੰਨੇ ਇੱਕ ਵਿਆਹ ਸ਼ਾਦੀ ਦੌਰਾਨ ਸੀਗਾ।
ਵਾਸੂ ਦੇ ਨਾਲ ਕੋਈ ਲਾਗ ਡਾਟ ਸੀ ਜਾਂ ਫਿਰ ਇਹ ਅਚਾਨਕ ਜਿਹੜੀ ਗੋਲੀ ਆ ਵਾਸੂ ਦੇ ਲੱਗੀ ਹੈ?
ਤੁਸੀਂ ਵਾਸੂ ਦੇ, ਇਹ ਤਾਂ ਚਲੋ ਪਰਿਵਾਰ ਦੇ ਵਿੱਚ ਆਪਾਂ ਖੜ੍ਹੇ ਆ, ਕਿਸੇ ਵੀ ਦੋਸਤ ਨੂੰ ਪੁੱਛ ਕੇ ਦੇਖ ਲੂੰਗੇ ਨਾ, ਵਾਸੂ ਦਾ ਤਾਂ ਐਸਾ ਸੁਭਾਅ ਹੀ ਨਹੀਂ ਸੀਗਾ। ਬਿਲਕੁਲ ਸ਼ਰੀਫ ਆਦਮੀ, ਸਕੂਲ ਟਾਈਮ ਆਪਣੇ ਪੜ੍ਹਾਈ ਦੇ ਵਿੱਚ ਔਰ ਆਪਣੇ ਪਰਿਵਾਰ ਦੇ ਵਿੱਚ ਕਿਸ ਤਰੀਕੇ ਨਾਲ ਰਿਸਪੋਂਸੀਬਿਲਟੀਆਂ ਨੂੰ ਨਿਭਾਉਣਾ। ਮੈਂ ਫੇਰ ਦੱਸ ਰਿਹਾ ਕਿ ਉਹਦਾ ਤੋਂ ਮੈਨੂੰ ਵੀ ਅੱਜ ਦਾ ਆ ਕੇ ਪਤਾ ਲੱਗਾ ਕਿ ਨਾਲ ਦਾ ਗੁਆਂਢੀ ਜਿਹਦਾ ਵਿਆਹ ਸੀਗਾ ਹਰਿੰਦਰ ਕਪੂਰ, ਇੱਥੇ ਆ ਕੇ ਪਤਾ ਲੱਗਾ। ਨਹੀਂ ਤੋਂ ਉਹਦਾ ਤਾਂ ਨਾ ਕੋਈ ਇਸ ਤਰੀਕੇ ਦਾ ਸਰਕਲ, ਨਾ ਕੋਈ ਇਸ ਤਰੀਕੇ ਦੀ ਐਕਟੀਵਿਟੀ 'ਚ ਉਹਦਾ ਕੋਈ ਪਾਰਟ।
ਪਰ ਜੇ ਜੋ ਇਹ ਹਾਲਾਤ ਹੁਣ ਬਣੇ ਨੇ, ਲੋਕ ਤਾਂ ਹੁਣ ਕਿਸੇ ਦੇ ਵਿਆਹ ਸ਼ਾਦੀ ਦੇ ਵਿੱਚ ਜਾਣ ਤੋਂ ਵੀ ਜਿਹੜਾ 100 ਵਾਰ ਪਹਿਲਾਂ ਸੋਚਣਗੇ ਕਿ ਕਿਤੇ ਉੱਥੇ ਗੋਲੀ ਨਾ ਚੱਲ ਜਾਵੇ।
ਬਹੁਤ ਉੱਥੇ ਜਿਹੜੇ ਲੋਕ ਗਏ, ਉਹਨਾਂ ਸਾਡੇ ਜਾਣਕਾਰ ਸੀ, ਉਹ ਦੱਸਦੇ ਨੇ ਤੇ ਉੱਥੇ ਇਸ ਤਰੀਕੇ ਦਾ ਮਾਹੌਲ ਸੀ, ਪਤਾ ਹੀ ਨਹੀਂ ਲੱਗ ਰਿਹਾ, ਲੋਕ ਸਟਾਲਾਂ ਦੇ ਪਿੱਛੇ ਛੁਪ ਰਹੇ ਹੈ, ਛੁਪ ਕੇ ਬੜੇ ਸਾਈਡ 'ਚ ਫਿਲਮਾਂ ਦੀ ਤਰ੍ਹਾਂ ਜਿੱਦਾਂ ਆਪਣੇ ਆਪ ਨੂੰ ਨਿਕਲ ਰਿਹਾ। ਔਰ ਜੋ ਉਹਨਾਂ ਦੇ ਘਰ ਦੇ ਦੱਸਦੇ ਕਿ ਇਸ ਤਰੀਕੇ ਦੇ ਵਿਆਹ 'ਚ ਜਾਣਾ ਬਿਲਕੁਲ ਨਹੀਂ, ਮਤਲਬ ਪਰਿਵਾਰ, ਆਮ ਲੁਧਿਆਣੇ ਦੀ ਜਨਤਾ, ਪੰਜਾਬ ਦੇ ਲੋਕ ਇਹ ਘਟਨਾ ਸੁਣ ਕੇ ਆਪਣੇ ਆਪ ਨੂੰ ਸੇਫ ਹੀ ਨਹੀਂ ਮਹਿਸੂਸ ਕਰਦੇ ਪਏ।
ਪਰ ਪੁਲਿਸ ਦੇ ਵੱਲੋਂ ਜਿਹੜਾ ਬਾਈ ਨੇਮ FIR ਦਰਜ ਕੀਤੀ ਗਈ ਹੈ। ਦੱਸਿਆ ਜਾ ਰਿਹਾ ਕਿ ਪਹਿਲਾਂ ਵੀ ਇਹਨਾਂ ਦੀ ਕੋਈ ਲਾਗ ਡਾਟ ਸੀ, ਪਹਿਲਾਂ ਵੀ ਇਹਨਾਂ ਦੀ ਝੜਪ ਜਿਹੜੀ ਹੈ ਹੋ ਚੁੱਕੀ ਹੈ, ਪਰ ਸਵਾਲ ਇਹ ਹੈ ਕਿ ਜਿਨ੍ਹਾਂ ਨੇ ਇਹਨਾਂ ਨੂੰ ਇਨਵਾਈਟ ਕੀਤਾ ਕਿ ਉਹਨਾਂ ਨੂੰ ਪਤਾ ਨਹੀਂ ਸੀ ਕਿ ਇਹ ਕਿਸ ਤਰੀਕੇ ਦੇ ਲੋਕ ਨੇ, ਇਹਨਾਂ ਦੇ ਵੱਲੋਂ ਉੱਥੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ?
ਦੇਖੋ, ਇਹ ਤਾਂ ਬੁਲਾਉਣ ਵਾਲਿਆਂ ਨੂੰ ਬਿਲਕੁਲ ਸੋਚਣਾ ਚਾਹੀਦਾ ਕਿ ਕਿਸ ਤਰੀਕੇ ਦੇ ਲੋਕਾਂ ਨੂੰ ਆਪਾਂ ਇਨਵਾਈਟ ਕਰ ਰਹੇ ਹਾਂ, ਕਿ ਅਗਰ ਕੋਈ ਪੁਰਾਣੀ ਲਾਗ ਡਾਟ ਵੀ ਹੈਗੀ ਹੈ ਤਾਂ ਅਵੋਇਡ ਕਰਨਾ ਚਾਹੀਦਾ ਸੀਗਾ। ਪਰ ਇਸ ਸਾਰੇ ਐਪੀਸੋਡ 'ਚ ਮੈਂ ਫੇਰ ਦੱਸਦਾ, ਸਾਡਾ ਤੋਂ ਇੱਕ ਸਾਥੀ ਚਲਾ ਗਿਆ, ਦੋਸਤ ਚਲਾ ਗਿਆ, ਉਹ ਜਾਨ ਕਿੱਦਾਂ ਵਾਪਸ ਆਏਗੀ ਤੇ ਉਸ ਪਰਿਵਾਰ ਨੂੰ ਕਿੱਦਾਂ ਮਤਲਬ ਇਨਸਾਫ ਮਿਲੇਗਾ? ਅੱਜ ਦੀ ਜਿਹੜੀ ਗੱਲ ਤਾਂ ਉਹ ਮੇਰੇ ਮਨ ਦੇ ਵਿੱਚ ਇਹੀ ਹੈ ਜੀ।
ਤੁਸੀਂ ਮੌਜੂਦਾ ਕੌਂਸਲਰ ਹੋ, ਚੁਣੇ ਹੋਏ ਨੁਮਾਇੰਦੇ ਹੋ, ਲੋਕਾਂ ਨੇ ਤੁਹਾਨੂੰ ਚੁਣਿਆ। ਪਹਿਲਾਂ ਵੀ ਕੋਈ ਇੱਦਾਂ ਦੀਆਂ ਘਟਨਾਵਾਂ ਹੋਈਆਂ ਨੇ, ਵਿਆਹ ਸ਼ਾਦੀ ਦੇ ਜਿਹੜਾ ਸਮੇਂ ਦੇ ਵਿੱਚ ਗੋਲੀਆਂ ਚੱਲੀਆਂ ਹੋਣ?
ਦੇਖੋ, ਇਹ ਇਸ ਤਰ੍ਹਾਂ ਦੀ ਘਟਨਾ ਕਦੀ ਮੈਂ ਆਪਣੇ ਜੀਵਨ ਕਾਲ 'ਚ ਕਦੀ ਨਹੀਂ ਸੁਣੀ। ਮਤਲਬ ਇਹ ਜੋ ਹਾਦਸਾ ਹੋਇਆ ਕੱਲ੍ਹ, ਇਹ ਮਤਲਬ ਕਿ ਵੀ ਰੂਹ ਕੰਬਣ ਵਾਲਾ ਹਾਦਸਾ ਹੋਇਆ ਕਿ ਵੀ ਮਤਲਬ ਕਿ ਬਹੁਤ ਹੀ ਜ਼ਿਆਦਾ ਦੁਖਦਾਈ ਘਟਨਾ ਹੈ। ਇਹਦੇ ਵਿੱਚ ਬਹੁਤ ਸਾਰੇ ਸਵਾਲ ਖੜ੍ਹੇ ਹੋ ਜਾਂਦੇ ਆ ਜੇ ਆਪਾਂ ਇਹਦੀ ਬਹੁਤ ਡੂੰਘੇ ਤਰੀਕੇ ਨਾਲ ਸੋਚੀਏ। ਪ੍ਰਸ਼ਾਸਨ ਵੱਲ ਵੀ ਕਹਿ ਲਈਏ ਕਿ ਜਿਹੜੇ ਲੋਕ ਇਸ ਤਰ੍ਹਾਂ ਦੇ ਸਾਡੇ ਸਮਾਜ ਦੇ ਵਿੱਚ ਹੀ ਲੋਕ ਘੁੰਮ ਰਹੇ ਆ, ਜਿਨ੍ਹਾਂ ਨੇ ਵੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਜਾਂ ਕੀਤਾ ਹੈ, ਉਹ ਗੈਸਟ ਹੀ ਸੀਗੇ ਥੋੜ੍ਹੀ ਦੇਰ ਪਹਿਲਾਂ ਉੱਥੇ, ਉਹ ਮਹਿਮਾਨ ਦੇ ਤੌਰ 'ਤੇ ਉੱਥੇ ਆਏ ਨੇ ਅਤੇ ਉਹਨਾਂ ਨੇ ਫਿਰ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਜਾਂ ਇੱਕ ਕਿਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇ ਦਿੱਤਾ ਵੀ ਲੋਕਾਂ ਦਾ ਕੀ ਕਸੂਰ ਹੈ। ਮੇਰੇ ਅੰਕਲ ਨੇ ਪ੍ਰਵੀਨ ਚੋਪੜਾ ਜੀ, ਸਾਡੇ ਨੇਬਰ ਨੇ, ਉਹਨਾਂ ਦੀ ਰੀਅਲ ਭਾਂਜੀ ਵਾਸੂ ਜੀ ਦੇ ਨਾਲ ਮੈਰਿਡ ਸੀਗੇ। ਸੋ ਵਾਸੂ ਇੱਕ ਸ਼ਰੀਫ ਆਦਮੀ ਜਿਹਦਾ ਕੋਈ ਕਿਸੇ ਐਸੀ ਚੀਜ਼ ਨਾਲ ਕੋਈ ਲੈਣਾ ਨਹੀਂ ਦੇਣਾ ਨਹੀਂ, ਸੋ ਉਹਦਾ ਇਸ ਤਰ੍ਹਾਂ ਦੇ ਹਾਦਸੇ ਨਾਲ ਚਲੇ ਜਾਣਾ ਬਹੁਤ ਦੁੱਖ ਦੀ ਗੱਲ ਹੈ। ਔਰ ਅਸੀਂ ਇੱਕ ਪਾਰਟੀ ਦੇ ਨਾਤੇ ਕਹਿ ਲਓ, ਸਮਾਜ ਸੇਵਕ ਦੇ ਨਾਤੇ ਕਹਿ ਲਓ, ਇੱਕ ਸਾਡੇ ਬੜੇ ਸੋਚਣ ਦਾ ਇਹ ਵਿਸ਼ਾ ਹੈ ਕਿ ਵੀ ਅਸੀਂ ਕਿੱਧਰ ਸਟੈਂਡ ਕਰ ਰਹੇ ਹਾਂ, ਸਾਡੀ ਸੁਸਾਇਟੀ ਕਿੱਧਰਲੇ ਪਾਸੇ ਜਾ ਰਹੀ ਹੈ।
ਪਰ ਕਿਤੇ ਨਾ ਕਿਤੇ ਉਹਨਾਂ ਲੋਕਾਂ 'ਤੇ ਵੀ ਜਿਹੜਾ ਹੈ ਉਹਨਾਂ ਨੂੰ ਵੀ ਸੋਚਣਾ ਨਹੀਂ ਚਾਹੀਦਾ ਜਿਨ੍ਹਾਂ ਦੇ ਵੱਲੋਂ ਇਹ ਫਾਇਰ ਕੀਤੇ ਗਏ? ਅੱਜ ਕਿਸੇ ਪਰਿਵਾਰ ਦਾ ਜਿਹੜਾ ਜੀਅ ਚਲਾ ਗਿਆ, ਜਿਹੜਾ ਕਦੀ ਮੁੜ ਕੇ ਨਹੀਂ ਆ ਪਾਏਗਾ। ਦੱਸਿਆ ਜਾ ਰਿਹਾ ਕਿ ਕਮਾਉਣ ਵਾਲੇ ਇਕੱਲੇ ਇਕੱਲੇ ਸੀ ਉਹ, ਜਿਨ੍ਹਾਂ ਨੇ ਆਪਣੇ ਪਰਿਵਾਰ ਨੂੰ ਪਾਲਣਾ ਸੀ। ਘਰ ਦੇ ਵਿੱਚ ਛੋਟੇ ਛੋਟੇ ਬੱਚੇ, ਉਹ ਵੱਡੇ ਹੋ ਕੇ ਕੀ ਦੇਖਣਗੇ ਵੀ ਮੇਰੇ ਪਿਤਾ ਦੀ ਮੌਤ ਕਿਵੇਂ ਹੋਈ ਸੀ?
ਦੇਖੋ, ਇਹ ਬਹੁਤ ਹੀ ਵੱਡਾ ਵਿਸ਼ੇ ਹੈ। ਇਹਦੀ ਜਾਂਚ ਮੈਂ ਤਾਂ ਕਹਿੰਦਾ ਕਿ ਵੀ ਸਾਡੇ CP ਸਾਹਿਬ ਵੈਸੇ ਬੜੇ ਇੰਟੈਲੀਜੈਂਟ ਬੰਦੇ ਨੇ ਜੋ ਇਸ ਵੇਲੇ ਹੈਗੇ ਆ। ਸੋ CP ਸਾਹਿਬ ਨੂੰ ਵੀ ਕਹਿੰਦੇ ਕਿ ਵੀ ਹੋਰ ਵੀ ਏਜੰਸੀਜ਼ ਦੀ ਹੈਲਪ ਲਓ ਕਿ ਇਹੋ ਜਿਹੇ ਕੌਣ ਲੋਕ ਨੇ ਕਿ ਉਹਨਾਂ ਦੇ ਹੌਸਲੇ ਇੰਨੇ ਕੁ ਕਿੱਦਾਂ ਬੁਲੰਦ ਹੋ ਗਏ ਕਿ ਵੀ ਉਹਨਾਂ ਨੂੰ ਇਹ ਨਹੀਂ ਸਮਝ ਆ ਰਿਹਾ ਕਿ ਵੀ ਇੱਥੇ ਸੌਆਂ ਸੈਂਕੜਿਆਂ ਦਾ ਇਕੱਠ ਹੈ। ਜੇ ਤੁਹਾਡੀ ਕੋਈ ਰੰਜਿਸ਼ ਹੈ, ਤੁਹਾਡਾ ਕੋਈ ਕਿਸੇ ਨਾਲ ਕੋਈ ਲਾਗ ਡਾਕ ਹੈ, ਸੋ ਆਊਟਸਾਈਡ ਕਰ ਲਓ। ਤੁਸੀਂ Marriage Palace ਦੇ ਇਨਸਾਈਡ ਤੁਸੀਂ ਹਵਾਈ ਫਾਇਰ ਕਰ ਰਹੇ ਹੋ। ਬੱਚੇ ਉੱਥੇ ਵੀਡੀਓਜ਼ ਦੇਖ ਕੇ ਆਏ ਹੈ ਕਿ ਵੀ ਕੋਈ ਟੇਬਲ ਨੀਚੇ ਕਰ ਜਾ ਰਿਹਾ। ਦੇਖੋ, ਕਿਸ ਤਰ੍ਹਾਂ ਦੇ ਸਿਟੀ 'ਚ, ਕਿਸ ਤਰ੍ਹਾਂ ਦੇ ਪੰਜਾਬ ਨੂੰ, ਕਿਸ ਤਰ੍ਹਾਂ ਦੇ ਸ਼ਹਿਰ ਦੇ ਵਿੱਚ ਸਾਨੂੰ ਚੀਜ਼ਾਂ ਸੁਣਨ ਨੂੰ ਮਿਲ ਰਹੀਆਂ ਨੇ ਕਿ ਅਸੀਂ ਕਿੱਦਾਂ ਦੀ ਸੁਸਾਇਟੀ ਨੂੰ ਬਿਲੋਂਗ ਕਰ ਰਹੇ ਹਾਂ। ਉਹ ਸਾਡੇ ਦੋਸਤ, ਇਹਨਾਂ ਦੇ ਦੋਸਤ ਸੀਗੇ ਜਿਨ੍ਹਾਂ ਦੀ ਮੈਰਿਜ ਸੀ, ਉਹਨਾਂ ਨੂੰ ਸੋਚਣਾ ਚਾਹੀਦਾ ਸੀਗਾ। ਦੇਖੋ, ਇਹ ਬਹੁਤ ਕਿ ਵੀ ਕਿਸ ਤਰ੍ਹਾਂ ਦੇ ਲੋਕਾਂ ਨੂੰ ਆਪਾਂ ਇਨਵਾਈਟ ਕਰ ਰਹੇ ਹਾਂ ਆਪਣੇ ਫੰਕਸ਼ਨਸ 'ਤੇ ਔਰ ਕਿਸ ਤਰ੍ਹਾਂ ਦਾ ਮਾਹੌਲ ਬਣਾ ਤਾ। ਸਾਰਾ ਪੰਜਾਬ ਇਸ ਵੇਲੇ ਸੋਚ ਰਿਹਾ ਹੈ, ਦੇਸ਼ ਸੋਚ ਰਿਹਾ। ਇਹ ਜਿੱਥੇ ਵੀ ਖਬਰ ਜਾਏਗੀ, ਉਹ ਸੋਚਣ ਤੇ ਮਜਬੂਰ ਹੋ ਜਾਣਗੇ ਕਿ ਪੰਜਾਬ ਕਿਸ ਕਿਸ ਸਟੇਜ ਤੇ ਪਹੁੰਚ ਗਿਆ ਸਾਡਾ।
ਤੁਸੀਂ ਵੀ ਦੱਸ ਰਹੇ ਸੀ ਕਿ ਤੁਹਾਡੇ ਕੋਈ ਨੋਨ ਉੱਥੇ ਜਿਹੜੇ ਵਿਆਹ ਸ਼ਾਦੀ ਦੇ ਵਿੱਚ ਮੌਜੂਦ ਸੀ, ਜਿਨ੍ਹਾਂ ਨੇ ਤੁਹਾਨੂੰ ਦੱਸਿਆ ਕਿ ਉਸ ਸਮੇਂ ਜਿਹੜਾ ਮਾਹੌਲ ਬੜਾ ਤਣਾਅਪੂਰਨ ਹੋ ਗਿਆ, ਲੋਕ ਭੱਜ ਰਹੇ ਸੀ। ਕੀ ਹੋਇਆ ਕਿ ਕਿੰਨਾ ਕੁ ਸਮੇਂ ਦੇ ਵਿੱਚ ਇਹ ਜਿਹੜੇ ਗੋਲੀਆਂ ਚੱਲੀਆਂ ਨੇ?
ਦੇਖੋ, ਮੈਨੂੰ ਜੋ ਜਾਣਕਾਰੀ ਆਈ, ਲਗਭਗ ਕਰੀਬ 12:30 ਵਜੇ ਦੇ ਕਰੀਬ ਰਾਤ ਨੂੰ ਕਹਿੰਦੇ ਇਹ ਹੋਇਆ ਸਾਰਾ ਹਾਦਸਾ। ਤੋਂ ਕਹਿੰਦੇ ਜਦੋਂ ਇਹ ਗੋਲੀ ਤਾਬੜਤੋੜ ਸ਼ੁਰੂ ਹੋਈਆਂ ਤੇ ਲੋਕ ਭੱਜਣ ਲੱਗ ਗਏ ਇੱਕੋ ਦਮ। ਜਿਹੜਾ ਪੈਲਸ ਹੈ ਉਹ ਖਾਲੀ ਕਰਨਾ ਹੀ ਲੋਕਾਂ ਨੇ ਸੇਫ ਸਮਝਿਆ ਔਰ ਲੋਕ ਸਟੇਜ ਦੇ ਕੋਈ ਪਿੱਛੇ, ਕੋਈ ਸਟਾਲ ਦੇ ਪਿੱਛੇ, ਕੋਈ ਟੇਬਲ ਦੇ ਪਿੱਛੇ ਲੁੱਕ ਕੇ ਆਪਣੀ ਜਾਨ ਬਚਾ ਰਿਹਾ। ਮਤਲਬ ਇਸ ਤਰੀਕੇ ਦਾ ਉੱਥੇ ਮਾਹੌਲ ਲੱਗਿਆ, ਜਿਸ ਤਰੀਕੇ ਨਾਲ ਆਪਾਂ ਸੋਚਦੇ ਕਿ ਕੋਈ ਫਿਲਮ ਚੱਲਦੀ ਹੋਵੇ। ਮਤਲਬ ਕਿ ਇੱਕ ਘਟਨਾ ਸੁਣ ਕੇ ਨਾ ਬਾਰ-ਬਾਰ ਐਂ ਲੱਗ ਰਿਹਾ ਕਿ ਇੱਕ ਵਿਆਹ ਸਮਾਗਮ ਦੌਰਾਨ ਹੋਇਆ। 70-80 ਗੋਲੀ, ਉਹਨਾਂ ਚੋਂ ਕਿਆ ਕੋਈ ਕਿੰਨੀਆਂ ਕੁ ਲਾਇਸੈਂਸੀ ਸੀ, ਇਹ ਚੈੱਕ ਕਰਨਾ ਚਾਹੀਦਾ ਹੈ ਨਾ। ਚਲਾਉਣ ਵਾਲੇ ਲੋਕ ਕੌਣ, ਕੋਈ ਵੀ ਨਹੀਂ ਬਖਸ਼ਿਆ ਜਾਣਾ ਚਾਹੀਦਾ, ਕੋਈ ਵੀ, ਕਿਉਂਕਿ ਜਾਨਾਂ ਗਈਆਂ, ਸਾਡਾ ਦੋਸਤ ਵਾਪਸ ਨਹੀਂ ਆ ਸਕਦਾ। ਉਹਦੇ ਲੜਕੇ ਦੇ ਕੋਈ ਰਿਸ਼ਤੇਦਾਰ ਵੀ ਗਿਆ, ਪਤਾ ਲੱਗਿਆ।
ਜਦੋਂ ਗੋਲੀਆਂ ਚੱਲੀਆਂ, ਉਸ ਤੋਂ ਬਾਅਦ ਫਿਰ ਜਿਨ੍ਹਾਂ ਦੀ ਮੈਰਿਜ ਸੀ, ਉਹ ਮੈਰਿਜ ਹੋਈ ਹੈ?
ਬਿਲਕੁਲ, ਇਹ ਤੁਸੀਂ ਸਵਾਲ ਕੀਤਾ ਹੈ ਤੇ ਅਸੀਂ ਵੀ ਜਦ ਇਹ ਗੱਲ ਸੁਣੀ ਹੈ ਪਰਿਵਾਰ ਚ ਆ ਕੇ, ਪਾਰੁਲ ਮਤਲਬ ਉਹਨਾਂ ਦੇ ਬ੍ਰਦਰ ਇਨ ਲੋ ਨੇ ਵਾਸੂ ਦੇ, ਸੋ ਪਾਰੁਲ ਕਹਿੰਦਾ ਮੈਂ ਉੱਥੇ ਮੌਜੂਦ ਸੀ। ਸੋ ਪੁਲਿਸ ਦੇ ਆਫੀਸਰਸ ਵੀ ਸੀਗੇ, ਉਹ ਫੇਰੇ ਕਰਾ ਰਹੇ ਆ। ਸੋ ਇਹ ਚੀਜ਼ਾਂ ਸੁਣ ਕੇ ਐਂ ਲੱਗਦਾ ਹੈ ਕਿ ਵੀ ਏਡਾ ਵੱਡਾ ਹਾਦਸਾ ਹੋ ਗਿਆ।
ਜਿਸ ਥਾਂ ਦੇ ਉੱਤੇ ਗੋਲੀਆਂ ਚੱਲੀਆਂ, ਉਸੇ ਥਾਂ ਦੇ ਉੱਤੇ ਜਿਹੜੇ ਫੇਰੇ ਵੀ ਹੋਏ ਨੇ ਉਸ ਤੋਂ ਬਾਅਦ?
ਯੈਸ, ਜੋ ਸਾਨੂੰ ਜਾਣਕਾਰੀ ਮਿਲੀ ਹੈ ਪਰਿਵਾਰ ਵੱਲੋਂ, ਪਰਿਵਾਰ ਉੱਥੇ ਮੌਜੂਦ ਸੀ, ਉੱਥੇ ਫੇਰੇ ਹੋ ਰਹੇ ਆ। ਉਹਨਾਂ ਨੇ ਉਹਨਾਂ ਨੂੰ ਰੋਕਿਆ ਵੀ ਹੈ ਕਿ ਵੀ ਤੁਸੀਂ ਫੇਰੇ ਕਰਾ ਰਹੇ ਹੋ, ਵੀ ਇੱਥੇ ਜਾਨਾਂ ਚਲੇ ਗਈਆਂ। ਪੁਲਿਸ ਮੌਜੂਦ ਸੀਗੀ ਉੱਥੇ। ਸੋ ਇੰਸਟੈਂਟ ਇੱਕ 2 ਘੰਟੇ ਦੇ ਵਿੱਚ ਵਿੱਚ ਇੰਨਾ ਕੁਝ ਹੋ ਰਿਹਾ ਤੇ ਲੋਕ ਉੱਥੋਂ, I don't know ਕਿ ਵੀ ਇੱਕ ਸਵਾਲ ਜਵਾਬ ਨਹੀਂ ਹੈਗਾ ਇਸ ਚੀਜ਼ਾਂ ਦਾ ਵੀ ਇਹ ਕਿਸ ਤਰੀਕੇ, ਕਿਸ ਵਕਤ, ਕਿਸ ਸਮਾਜ ਕਿਸ ਤਰਫ ਜਾ ਰਿਹਾ ਹੈਗਾ, ਕਿੱਦਾਂ ਦੇ ਲੋਕ ਕਿੱਧਰਲੇ ਪਾਸੇ ਮੂਵ ਕਰ ਗਏ। ਇਹ ਬਹੁਤ
ਲੁਧਿਆਣਾ ਦੇ ਸੀਪੀ ਸਵਪਨ ਸ਼ਰਮਾ ਉੱਥੇ ਮੌਕੇ ਤੇ ਪਹੁੰਚੇ ਸੀ ਤਾਂ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਦੇ ਵੱਲੋਂ ਇਹ ਇਨਵਾਈਟ ਕੀਤਾ ਗਿਆ ਸੀ ਇਹਨਾਂ ਨੂੰ, ਉਹਨਾਂ ਤੇ ਵੀ ਬਣਦੀ ਕਾਰਵਾਈ ਕੀਤੀ ਜਾਏਗੀ ਤੇ ਦੂਜੀ ਗੱਲ, ਜਿਹੜੇ Marriage Palace ਦੇ ਵਿੱਚ ਇਹ ਇਵੈਂਟ ਆਰਗੇਨਾਈਜ਼ ਕੀਤਾ ਗਿਆ ਸੀ, ਉਸ ਮੈਨੇਜਮੈਂਟ ਦੇ ਉੱਤੇ ਵੀ ਕਾਰਵਾਈ ਕੀਤੀ ਜਾਏਗੀ। ਪਰ ਸਵਾਲ ਲੋਕਾਂ ਦੇ ਮਨ ਦੇ ਵਿੱਚ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿ ਵਿਆਹਾਂ ਦੇ ਵਿੱਚ ਜਾਣਾ ਕਿਵੇਂ ਸੇਫ ਮੰਨਿਆ ਜਾਵੇ, ਕਿ ਅੱਗੇ ਵੀ ਇਦਾਂ ਹੀ ਉੱਥੇ ਗੋਲੀਆਂ ਚੱਲਣਗੀਆਂ?
ਦੇਖੋ, ਇਹ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨੂੰ ਸ਼ਿਓਰਟੀ ਦੇਣੀ ਪਏਗੀ ਸਮਾਜ ਨੂੰ ਔਰ ਸਰਕਾਰ ਜੋ ਚਲਾ ਰਹੇ ਨੇ ਲਾਅ ਐਂਡ ਆਰਡਰ ਸਾਡਾ ਜੋ ਪੰਜਾਬ ਦਾ ਹੈ, ਇਹ ਆਮ ਜਨਤਾ ਤੱਕ ਮੈਸੇਜ ਜਾਣਾ ਜ਼ਰੂਰੀ ਹੈ ਕਿ ਤੁਸੀਂ ਸੇਫ ਹੋ। ਜੇ ਇਸ ਤਰੀਕੇ ਦਾ ਕੋਈ ਮੈਸੇਜ ਨਹੀਂ ਜਾਏਗਾ, ਕੋਈ ਸ਼ਿਓਰਟੀ ਨਹੀਂ ਮਿਲੇਗੀ, ਤਾਂ ਲੋਕ ਕਿਸੇ ਦੇ ਸਮਾਗਮ 'ਚ ਦੋਸਤ ਤਾਂ ਕੀ ਵੀ ਰਿਸ਼ਤੇਦਾਰ ਵੀ ਨਹੀਂ ਜਾਣਗੇ।
ਜਿਸ ਹਿਸਾਬ ਨਾਲ ਇੱਕ ਡਰ ਦਾ ਮਾਹੌਲ ਪੈਦਾ ਹੋ ਗਿਆ ਸ਼ਹਿਰ ਦੇ ਵਿੱਚ ਕਿ ਵੀ ਪੱਤਰਕਾਰਾਂ ਵੀ, ਮੈਂ ਦੇਖ ਰਿਹਾ ਕਿ ਵੀ ਕਿੰਨੇ ਪੱਤਰਕਾਰ ਨੇ, ਪ੍ਰਸ਼ਾਸਨ, ਪੁਲਿਸ ਵਾਲੇ ਲੋਕ ਨੇ, ਆਹ ਮੁਹੱਲੇ 'ਚ ਇੱਕ ਸੰਨਾਟਾ ਛਾਇਆ ਹੋਇਆ ਕਿ ਲੋਕ ਹੈਰਾਨ ਨੇ ਕਿ ਵੀ ਇਹ ਹੋਇਆ ਕੀ ਹੈ, ਕਦੀ ਸੁਣਿਆ ਹੀ ਨਹੀਂ ਵੀ ਇਸ ਤਰ੍ਹਾਂ।
ਸਵਾਲ ਇਹ ਹੈ ਨਾ, ਜਿਵੇਂ ਹੁਣ ਆਪਾਂ ਕਿਸੇ ਮਾਲ ਦੇ ਵਿੱਚ ਵੀ ਜਾਂਦੇ ਹਾਂ ਤਾਂ ਪਹਿਲਾਂ ਚੈਕਿੰਗ ਕੀਤੀ ਜਾਂਦੀ ਹੈ, ਜੇ ਵੈਪਨ ਹੈ ਤਾਂ ਅੰਦਰ ਐਂਟਰ ਨਹੀਂ ਕਰਨ ਦਿੱਤਾ ਜਾਂਦਾ। ਕੀ ਇੱਦਾਂ ਦਾ ਸਿਸਟਮ ਨਹੀਂ ਹੋਣਾ ਚਾਹੀਦਾ ਮੈਰਿਜ ਪੈਲੇਸਿਸ ਦੇ ਬਾਹਰ ਵੀ ਕਿ ਉੱਥੇ ਹੀ ਪਹਿਲਾਂ ਚੈਕਿੰਗ ਕਰ ਦੇਣੀ ਚਾਹੀਦੀ ਹੈ ਕਿ ਅੰਦਰ ਜਾਣ ਤੋਂ ਪਹਿਲਾਂ ਪ੍ਰੋਪਰ ਚੈਕਿੰਗ ਹੋ ਜਾਏ ਕਿ ਕਿਸੇ ਤਰ੍ਹਾਂ ਦਾ ਵੈਪਨ ਜਿਹੜਾ ਅੰਦਰ ਐਂਟਰ ਨਹੀਂ ਕੀਤਾ ਜਾਏਗਾ?
ਦੇਖੋ, ਇਹ ਅਵੇਅਰਨੈਸ ਹੋਣੀ ਚਾਹੀਦੀ ਹੈ। ਵੈਪਨ ਤਾਂ ਜਾਣਾ ਮਤਲਬ ਕਿ ਵੀ ਇਲੀਗਲ ਹੈ, ਐਂਟਰ ਹੋ ਹੀ ਨਹੀਂ ਸਕਦਾ, ਇਹ ਰੂਲਸ ਹੈ। ਇਹ ਤਾਂ ਪੈਲੇਸ ਦਾ ਹੀ ਮੈਨੇਜਮੈਂਟ 'ਤੇ ਸਵਾਲ ਹੈ, ਕਿਉਂਕਿ ਸੀਪੀ ਸਾਹਿਬ ਨੇ ਵੀ ਕਿਹਾ, ਕਿਉਂਕਿ ਪਰਚਾ ਦਰਜ ਹੋਇਆ ਜਾਂ ਕਾਰਵਾਈ ਹੋ ਰਹੀ ਹੈ ਪੈਲੇਸ ਦੀ ਅਗੇਂਸਟ, ਤੇ ਉਹਨਾਂ 'ਤੇ ਸਵਾਲ ਖੜ੍ਹੇ ਹੋਏ ਨੇ ਤਾਂ ਹੀ ਕਾਰਵਾਈ ਹੋ ਰਹੀ ਹੈ। ਸੋ ਇਹ ਅਵੇਅਰ ਕਰੋ ਕਿ ਵੀ ਜਿਹੜੇ ਲੋਕ, ਅਸੀਂ ਵੀ ਰਿਕੁਐਸਟ ਕਰਦੇ ਵੀ ਅਸਲਾ ਜਿਹੜਾ ਹੈ ਤੁਹਾਡੀ ਸੇਫਟੀ ਵਾਸਤੇ ਹੈ, ਤੁਸੀਂ ਆਪਣਾ ਵੈਪਨ ਆਪਣੀ ਕਾਰ 'ਚ ਰੱਖ ਦਿਓ, ਅੰਦਰ ਜਾਓ, ਮੈਨੇਜਮੈਂਟਸ ਹੈ, ਸਾਰਾ ਕੁਛ ਹੈ। ਮਤਲਬ ਵਿਆਹ ਇੱਕ ਬੜਾ ਖੁਸ਼ ਮਿਜ਼ਾਜ ਵਾਲਾ ਮਾਹੌਲ ਹੋਣਾ ਚਾਹੀਦਾ ਹੈ ਤੇ ਅਸੀਂ ਉਹਨੂੰ ਇੱਕ ਮੈਦਾਨ, ਜੰਗ ਦਾ ਮੈਦਾਨ ਬਣਾ ਲਿਆ। ਇੱਕ ਦੂਜੇ 'ਤੇ ਫਾਇਰ ਕਰ ਰਹੇ ਹੈ, ਕੋਈ ਨਿਸ਼ਾਨਾ ਨਹੀਂ, ਕੋਈ ਕੁਛ ਨਹੀਂ। ਮਤਲਬ ਕਿ ਦੇਖੋ, 17 ਲੋਕ ਇੰਜਰਡਸ ਨੇ, ਉਹਨਾਂ ਦੀ ਰੀਅਲ ਮਾਸੀ ਐਕਸਪਾਇਰ ਹੋ ਗਏ ਹੈ ਜਿਨ੍ਹਾਂ ਦੇ ਗੋਲੀ ਲੱਗੀ ਹੈ, ਸਾਡਾ ਭਰਾ, ਇੱਕ ਦੋਸਤ ਕਹਿ ਲਓ, ਮਤਲਬ ਇਹ ਚਲੇ ਗਏ ਹੈ। ਤਾਂ ਬਹੁਤ ਗਲਤ ਹੋਇਆ ਜੀ ਸਮਾਜ ਦੇ ਵਿੱਚ, ਇਹ ਸਭ ਬਹੁਤ ਗਲਤ ਹੈ।
ਸੋ ਬਿਲਕੁਲ ਇੱਕ ਵਾਰ ਤਸਵੀਰ ਤੁਹਾਨੂੰ ਦਿਖਾਉਣਾ ਚਾਹਾਂਗੇ ਕਿ ਇਹ ਘਰ ਹੈ ਜਿੱਥੇ ਮਾਤਮ ਦਾ ਮਾਹੌਲ ਛਾ ਗਿਆ। ਉਹੀ ਗਲੀ ਜਿੱਥੇ ਕੱਲ੍ਹ ਇੱਕ ਨਾਲ ਦੇ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਸੀ, ਜਿੱਥੇ ਸੁਖਵਿੰਦਰ ਜੀ ਇੱਕ ਵਾਰ ਤਸਵੀਰ ਦਿਖਾਓ ਕਿ ਬਿਲਕੁਲ ਨਾਲ ਹੀ ਜਿਹੜਾ ਘਰ ਹੈ, ਜਿੱਥੇ ਹਜੇ ਵੀ ਤੁਹਾਨੂੰ ਥੋੜ੍ਹਾ ਜਿਹਾ ਨਜ਼ਰ ਆ ਰਿਹਾ ਹੋਏਗਾ ਕਿ ਕੋਈ ਡੈਕੋਰੇਸ਼ਨ ਜਿਹੜੀ ਹੈ ਇੱਥੇ ਕੀਤੀ ਹੋਈ ਸੀ ਜੋ ਕਿ ਉਤਾਰੀ ਗਈ ਹੈ। ਬਿਲਕੁਲ ਨਾਲ ਦੇ ਹੀ ਘਰ ਦੇ ਵਿੱਚ ਮਾਹੌਲ ਜਿਹੜਾ ਇੱਕ ਦਮ ਹੀ ਜਿਹੜਾ ਬਦਲ ਗਿਆ। ਮੈਰਿਜ ਪੈਲੇਸ ਦੇ ਵਿੱਚ ਇੱਕ ਵਿਆਹ ਦਾ ਫੰਕਸ਼ਨ ਅਟੈਂਡ ਕਰਨ ਗਏ ਵਿਅਕਤੀ ਦੀ ਮੌਤ ਹੋ ਗਈ ਗੋਲੀ ਲੱਗਣ ਦੇ ਨਾਲ। ਸੋ ਇਹ ਬੜੇ ਵੱਡੇ ਸਵਾਲ ਜਿਹੜੇ ਨੇ ਪੰਜਾਬ ਦੇ ਲੋਕ ਖੜ੍ਹੇ ਕਰ ਰਹੇ ਨੇ ਕਿ ਆਖਰ ਇਹ ਪ੍ਰਬੰਧ ਕਿੱਥੇ ਨੇ, ਕਿਉਂ ਅਕਸਰ ਹੀ ਦੇਖਣ ਨੂੰ ਮਿਲਦਾ ਹੈ ਕਿ ਵਿਆਹ ਸ਼ਾਦੀਆਂ ਦੇ ਵਿੱਚ ਇਹ ਜਿਹੜੇ ਗੋਲੀਆਂ ਚੱਲਣ ਦੇ ਮਾਮਲੇ ਸਾਹਮਣੇ ਆਉਂਦੇ ਨੇ, ਵੈਪਨਸ ਕਿਉਂ ਅਲਾਊਡ ਕੀਤੇ ਜਾਂਦੇ ਨੇ? ਮੈਰਿਜ ਪੈਲੇਸਿਸ ਦੇ ਉੱਤੇ ਵੱਡਾ ਸਵਾਲ ਖੜ੍ਹਾ ਹੋ ਰਿਹਾ ਕਿ ਉਹ ਮੈਰਿਜ ਪੈਲੇਸਿਸ ਦੇ ਬਾਹਰ ਸਿਕਿਉਰਿਟੀ ਕਿਉਂ ਨਹੀਂ ਲਗਾਉਂਦੇ ਕਿ ਜਿਸ ਕਰਕੇ ਜਿਹੜਾ ਹੈ ਉੱਥੇ ਵੈਪਨਸ ਜਿਹੜੇ ਆ ਅਲਾਊਡ ਨਾ ਕੀਤੇ ਜਾਣ। ਸੋ ਵੱਡੇ ਸਵਾਲ ਖੜ੍ਹੇ ਹੋ ਰਹੇ ਨੇ। ਸੋ ਪਰਿਵਾਰਕ ਮੈਂਬਰਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜਿਨ੍ਹਾਂ ਦੋਸ਼ੀਆਂ ਦੇ ਵੱਲੋਂ ਇਹ ਕਾਰਨਾਮੇ ਨੂੰ ਅੰਜਾਮ ਦਿੱਤਾ ਗਿਆ, ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਕਰਕੇ ਇੱਕ ਪਰਿਵਾਰ ਦੇ ਜੀਅ ਦੀ ਜਿਹੜੀ ਜਾਨ ਚਲੀ ਗਈ, ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ। ਸੋ ਲੁਧਿਆਣਾ ਦੇ ਕਮਿਸ਼ਨਰ ਸਵਪਨ ਸ਼ਰਮਾ ਦੇ ਵੱਲੋਂ ਵੀ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ 6 ਤੋਂ ਵੱਧ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਰਾਉਂਡ ਅਪ ਕਰ ਲਿੱਤਾ ਗਿਆ ਤੇ ਹੋਰਾਂ ਦੀ ਵੀ ਭਾਲ ਜਿਹੜੀ ਹੈ ਜਾਰੀ ਕੀਤੀ ਗਈ ਹੈ। ਸੋ FIR ਵੀ ਜਿਹੜੀ ਹੈ ਉਹ ਰਜਿਸਟਰ ਜਿਹੜੀ ਹੈ ਪੁਲਿਸ ਦੇ ਵੱਲੋਂ ਕਰ ਲਿੱਤੀ ਗਈ ਹੈ। ਪਰ ਸਵਾਲ ਫੇਰ ਇੱਕੋ ਹੀ ਹੈ ਕਿ ਮੈਰਿਜ ਪੈਲੇਸਿਸ ਦੇ ਵਿੱਚ ਵੈਪਨਸ ਅਲਾਓ ਹੋਣੇ ਕਦੋਂ ਬੰਦ ਹੋਣਗੇ? ਮੈਰਿਜ ਪੈਲੇਸਿਸ ਦੇ ਵਿੱਚ ਕਿਸ ਤਰੀਕੇ ਦੇ ਨਾਲ ਉਹ ਸਿਸਟਮ ਜਿਹੜਾ ਲਾਗੂ ਹੋਏਗਾ, ਤਾਂ ਜੋ ਲੋਕ ਜਿਨ੍ਹਾਂ ਦੇ ਮਨ ਦੇ ਵਿੱਚ ਹਜੇ ਵੀ ਇੱਕੋ ਇੱਕ ਸਵਾਲ ਹੈ ਕਿ ਕੀ ਹੁਣ ਅਸੀਂ ਮੈਰਿਜ ਪੈਲੇਸ ਦੇ ਵਿੱਚ ਜਾਵਾਂਗੇ ਤਾਂ ਸਾਡੀ ਜਾਨ ਸੇਫ ਹੈ ਕਿ ਨਹੀਂ? ਤੁਹਾਡਾ ਇਸ ਬਾਰੇ ਕੀ ਕਹਿਣਾ? ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ, ਤਾਂ ਜੋ ਇੱਦਾਂ ਦੇ ਹਾਲਾਤ ਜਿਹੜੇ ਅੱਗੇ ਨਾ ਸਾਹਮਣੇ ਆ ਸਕਣ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਸੁਖਵਿੰਦਰ ਸਿੰਘ ਦੇ ਨਾਲ ਦੀਪਕ ਕਤਿਆਲ, Daily Post Punjabi.